ਖੰਨਾ ਵਿੱਚ ਨੈਸ਼ਨਲ ਹਾਈਵੇ ਤੇ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਇੱਥੇ ਮਾਰੂਤੀ ਕੰਪਨੀ ਦੇ ਸ਼ੋਰੂਮ ਦੇ ਐਚ.ਡੀ.ਓ. ਵਿਸ਼ਾਲਪੁਰੀ ਤੇ ਤਲਵਾਰਾਂ ਨਾਲ ਹਮਲਾ ਕਰ ਦਿੱਤਾ। ਦੋ ਬਾਈਕ ਤੇ ਸਵਾਰ ਪੰਜ ਹਮਲਾਵਰ ਸਵਾਰ ਸਨ, ਜਿਨ੍ਹਾਂ ਨੇ ਰਸਤੇ ਵਿੱਚ ਘੇਰ ਕੇ ਹਮਲਾ ਕਰ ਦਿੱਤਾ। ਵਿਸ਼ਾਲ ਦੇ ਸਾਥੀ ਨੇ ਭੱਜ ਕੇ ਆਪਣੀ ਜਾਨ ਬਚਾਈ। ਵਾਰਦਾਤ ਵਿੱਚ ਗੰਭੀਰ ਰੂਪ ਵਿੱਚ ਜ਼ਖਮੀ ਵਿਸ਼ਾਲਪੁਰੀ ਨੂੰ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਨੂੰ ਫਸਟ ਏਡ ਦੇਣ ਤੋਂ ਬਾਅਦ ਸਿਵਲ ਹਸਪਤਾਲ ਖੰਨਾ ਵਿੱਚ ਲਿਆਂਦਾ ਗਿਆ। ਘਟਨਾ ਤੋਂ ਬਾਅਦ ਐਸਪੀ ਸੌਰਵ ਜਿੰਦਲ ਸਮੇਤ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਅਤੇ ਜਾਂਚ ਸ਼ੁਰੂ ਕਰ ਦਿੱਤੀ। ਪਿੰਡ ਕੌੜੀ ਦੇ ਨੇੜੇ ਹੁਸ਼ਿਆਰਪੁਰ ਆਟੋ ਮੋਬਾਈਲ ਮਾਰੂਤੀ ਕਾਰਾਂ ਦੇ ਸ਼ੋਰੂਮ ਵਿੱਚ ਕੰਮ ਕਰਨ ਵਾਲੇ ਗੁਰਮੁਖ ਸਿੰਘ ਨੇ ਦੱਸਿਆ ਕਿ ਸ਼ਾਮ ਨੂੰ ਛੁੱਟੀ ਦੇ ਬਾਅਦ ਉਹ ਕੰਪਨੀ ਦੇ ਐਚ.ਡੀ.ਓ. ਵਿਸ਼ਾਲਪੁਰੀ ਨੂੰ ਮੋਟਰਸਾਈਕਲ ਤੇ ਬੱਸ ਸਟੈਂਡ ਖੰਨਾ ਛੱਡਣ ਜਾ ਰਹੇ ਸਨ। ਉੱਥੋਂ ਉਹਨਾਂ ਨੇ ਆਪਣੇ ਮੋਹਾਲੀ ਘਰ ਜਾਣਾ ਸੀ। ਜਿਵੇਂ ਹੀ ਉਹ ਖਾਲਸਾ ਪੈਟਰੋਲ ਪੰਪ ਦੇ ਸਾਹਮਣੇ ਪਹੁੰਚੇ ਤਾਂ ਉਹਨਾਂ ਦੇ ਅੱਗੇ ਮੋਟਰਸਾਈਕਲ ਲਗਾ ਕੇ ਘੇਰ ਲਿਆ। ਦੋ ਬਾਈਕ ਤੇ ਪੰਜ ਹਮਲਾਵਰ ਸਵਾਰ ਸਨ, ਜਿਨ੍ਹਾਂ ਕੋਲ ਤਲਵਾਰਾਂ, ਕਿਰਚ ਅਤੇ ਹੋਰ ਤੇਜ਼ ਧਾਰ ਹਥਿਆਰ ਸਨ। ਇੱਕ ਹਮਲਾਵਰ ਨੇ ਵਿਸ਼ਾਲਪੁਰੀ ਤੇ ਤਲਵਾਰਾਂ ਨਾਲ ਹਮਲਾ ਕਰ ਦਿੱਤਾ ਤਾਂ ਦੂਸਰੇ ਨੇ ਕਿਰਚ ਨਾਲ ਉਸ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਹਮਲਾਵਰਾਂ ਨੇ ਵਿਸ਼ਾਲਪੁਰੀ ਤੇ ਲਗਾਤਾਰ ਕਈ ਵਾਰ ਕੀਤੇ ਅਤੇ ਧਮਕੀਆਂ ਦਿੰਦੇ ਹੋਏ ਫਰਾਰ ਹੋ ਗਏ।
ਸਿੰਘ ਹੈ ਜੀ।
ਬਾਈ, ਕੀ ਨਾਮ ਹੈ ਆਪਣਾ?
ਗੁਰਮੁਖ ਸਿੰਘ ਜੀ।
ਕੀ ਹੋਇਆ ਸੀ ਜੀ?
ਅਸੀਂ ਗਿੱਲ ਪੰਪ ਕੋਲ ਜਾਂਦੇ ਸੀਗੇ, ਦੋ ਮੋਟਰਸਾਈਕਲ ਵਾਲਿਆਂ ਨੇ ਸਾਡੇ ਮੂਹਰੇ ਮੋਟਰਸਾਈਕਲ ਰੋਕਿਆ ਪਹਿਲਾਂ। ਉਸ ਤੋਂ ਬਾਅਦ ਉਹਨੂੰ ਜਦ ਅਸੀਂ ਕ੍ਰੋਸ ਕੀਤਾ ਗਾਹਾਂ, ਇੱਕ ਮੋਟਰਸਾਈਕਲ ਵਾਲੇ ਨੇ ਹੋਰ ਰੋਕ ਲਿਆ। ਉਹ ਤਿੰਨ ਜਾਣੇ ਸੀਗੇ ਅਤੇ ਉਹਨਾਂ ਨੇ ਇਹ ਮੇਰੇ ਪਿੱਛੇ ਬੈਠੇ ਸੀਗੇ, ਉੱਤਰ ਗਏ।
ਕੀ ਨਾਮ ਸੀ ਜੀ ਉਹਨਾਂ ਦਾ?
ਵਿਸ਼ਾਲਪੁਰੀ।
ਕਿੱਥੇ ਰਹਿੰਦੇ ਆ?
ਇਹ ਹੁਸ਼ਿਆਰਪੁਰ ਆਟੋਮੋਬਾਈਲ 'ਚ HOD ਨੇ ਜੀ।
ਕਿੱਥੋਂ ਰਹੇ ਸੀ ਤੁਸੀਂ?
ਅਸੀਂ ਏਜੰਸੀ 'ਚੋਂ ਛੁੱਟੀ ਕਰਕੇ ਆ ਰਹੇ ਸੀਗੇ ਜੀ।
ਅੱਛਾ, ਉਹਨਾਂ ਨੇ ਕਿੱਥੇ ਜਾਣਾ ਸੀ?
ਉਹਨਾਂ ਨੇ ਜਾਣਾ ਸੀਗਾ ਜੀ ਪਟਿਆਲੇ।
ਪਟਿਆਲੇ? ਪਟਿਆਲੇ ਰਹਿੰਦੇ ਆ?
ਹਾਂ ਜੀ, ਉਹ ਬੱਸ ਸਟੈਂਡ ਤੋਂ ਬੱਸ ਚੜ੍ਹਾਉਣਾ ਸੀ ਉਹਨਾਂ ਨੂੰ ਜੀ।
ਤੁਸੀਂ ਚੜਾਉਣ ਜਾ ਰਹੇ ਸੀ ਬੱਸ?
ਹਾਂਜੀ, ਰੋਜ਼ ਮੇਰੇ ਨਾਲੇ ਜਾਂਦੇ ਨੇ।
ਤੇ ਹੋਇਆ ਕੀ ਸੀ ਰਸਤੇ ਦੇ ਵਿੱਚ?
ਅਤੇ ਆਹ ਗਿੱਲ ਪੰਪ ਦੇ ਕੋਲ ਜੀ।
ਅੱਛਾ, ਕੀ ਹੋਇਆ ਕੀ ਸੀ?
ਦੋ ਮੋਟਰਸਾਈਕਲ ਵਾਲੇ ਪਿੱਛੇ ਆ ਰਹੇ ਸੀ ਸਾਡੇ, ਇੱਥੇ ਲਵੀ ਮੂਹਰੇ ਲੱਗੇ ਨੇ ਸਾਡੇ, ਅਤੇ ਦੋ ਮੋਟਰਸਾਈਕਲਾਂ 'ਤੇ ਪੰਜ ਜਾਣੇ ਸੀਗੇ। ਅਤੇ ਪਹਿਲੇ ਮੋਟਰਸਾਈਕਲ ਵਾਲੇ ਨੇ ਸਾਡੇ ਮੂਹਰੇ ਹੌਲੀ ਕੁ ਦੇਣੇ ਮੋਟਰਸਾਈਕਲ ਕਰਿਆ, ਅਸੀਂ ਉਹਨੂੰ ਕ੍ਰੋਸ ਕੀਤਾ। ਗਾਹਾਂ ਦੂਸਰੇ ਵਾਲੇ ਨੇ ਇੱਕੋ ਦਮ ਮੋਟਰਸਾਈਕਲ ਰੋਕ ਕੇ, ਇਹ ਜਦੋਂ ਥੱਲੇ ਉਤਰੇ ਤਾਂ ਇਹਦੇ ਪਿੱਛੇ ਪੈ ਗਏ, ਕੋਈ ਸਮਾਨ ਕੱਢ ਕੇ, ਕੋਈ ਮਾਰਨ ਵਾਲੀ ਚੀਜ਼ ਇਹਦੇ ਪਿੱਛੇ ਪੈ ਗਏ ਕੱਢ ਕੇ ਜੀ।
ਕਿੱਦਾਂ ਦੇ ਹਥਿਆਰ ਸੀ ਉਹਨਾਂ ਕੋਲ?
ਕਿਰਪਾਨ ਵਰਗੀ ਚੀਜ਼ ਸੀਗੀ ਜੀ ਕੋਈ।
ਤੇ ਤੁਸੀਂ ਮੋਟਰਸਾਈਕਲ ਚਲਾ ਰਹੇ ਸੀ?
ਹਾਂਜੀ, ਮੈਂ ਮੋਟਰਸਾਈਕਲ ਥੋੜ੍ਹਾ ਗਾਹਾਂ ਲੈ ਕੇ ਖੜ੍ਹਾ ਰਿਹਾ ਸੀ ਕਿ ਮੈਨੂੰ ਹਜੇ ਉਹ ਨਹੀਂ ਸੀਗਾ, ਰੋਕਿਆ ਨਹੀਂ ਤਾਂ ਮੋਟਰਸਾਈਕਲ। ਇਹ ਪਹਿਲਾਂ ਹੀ ਉੱਤਰ ਗਈ ਤੇ ਦੇਖ ਕੇ ਵੀ ਬੰਦੇ ਰੁਕ ਰਹੇ ਨੇ, ਅਤੇ ਮੈਂ ਥੋੜ੍ਹਾ ਗਾਹਾਂ ਜਾ ਕੇ ਰੋਕਿਆ ਮੋਟਰਸਾਈਕਲ, ਤਾਂ ਮੈਂ ਨਾ ਕੋਲ ਜਾਣ ਲੱਗਿਆ, ਮੇਰੇ ਪਿੱਛੇ ਵੀ ਕੋਈ ਚੀਜ਼ ਲੈ ਕੇ ਪੈ ਗਈ ਸੀ।
ਤੇ ਰਸਤੇ 'ਚ ਹੋਰ ਕੋਈ ਬੰਦੇ ਬੰਦੇ ਇਕੱਠੇ ਉੱਥੇ ਹੋ ਰਹੇ ਵਿੱਚ ਆਇਆ ਕੋਈ ਕਿਸੇ ਕਿੱਦਾਂ ਦੇ ਸੀਗੇ ਬੰਦੇ ਹੁਲੀਆ ਵਗੈਰਾ?
ਨਾ, ਉੱਥੇ ਕੋਈ ਨਹੀਂ, ਰੋਡ ਖਾਲੀ ਸੀਗਾ ਜੀ। ਬੰਦੇ ਤਾਂ 20 ਸਾਲ, 20-22 ਸਾਲ ਦੇ ਹੋਣੇ ਜੀ, ਇਹੋ ਜਿਹੇ ਸੀਗੇ ਜੀ।
ਮੋਨੇ ਸੀਗੇ ਮੁੰਡੇ?
ਹਾਂਜੀ।
ਮੋਨੇ ਸੀ, ਕਟਿੰਗ ਸੀਗੀ ਮੁੰਡੇ?
ਹਾਂ ਜੀ, ਕਟਿੰਗ ਸੀਗੀ, ਇੱਕ ਦੇ ਪਰਨਾ ਬੰਨਿਆ ਹੋਇਆ ਸੀਗਾ ਜੀ ਇੱਕ ਦੇ।
ਕੋਈ ਨਿੱਜੀ ਦੁਸ਼ਮਣੀ ਇਹਨਾਂ ਦੀ ਕਿਸੇ ਨਾਲ?
ਨਹੀਂ ਜੀ, ਇਹਨਾਂ ਦੀ ਕਿਸੇ ਨਾਲ ਨਹੀਂ ਹੈਗੀ ਜੀ।
ਕੋਈ ਮੋਟਰਸਾਈਕਲ ਦਾ ਨੰਬਰ ਨਹੀਂ ਦੇਖਿਆ?
ਨਹੀਂ ਜੀ, ਕੁਛ ਨਹੀਂ ਦੇਖਿਆ ਹੈਗਾ ਜੀ।
ਅੱਛਾ, ਫਿਰ ਹਸਪੀਟਲ ਕਿਵੇਂ ਲੈ ਕੇ ਆਏ?
ਹਸਪੀਟਲ ਉੱਥੇ ਇੱਕ ਆਟੋ 'ਚ ਬਿਠਾ ਕੇ ਲੈ ਕੇ ਆਏ ਜੀ।
ਆਟੋ ਵਗੈਰਾ ਲੈ ਕੇ?
ਹਾਂ ਜੀ, ਕੰਪਨੀ 'ਚ ਫੋਨ ਕੀਤਾ ਸੀ, ਲੇਟ ਹੋ ਗਏ ਮੁੰਡੇ, ਜਾਨੂੰ ਆਟੋ 'ਚ ਬਿਠਾ ਕੇ ਲੈ ਕੇ ਆਏ ਜੀ ਹਸਪੀਟਲ।
ਹੁਣ ਪੁਲਿਸ ਕੀ ਕਹਿੰਦੀ ਹੈ ਕਾਰਵਾਈ?
ਬਾਕੀ ਦੇਖੋ ਜੀ ਕੀ ਕਹਿੰਦੇ ਨੇ, ਹੁਣ ਪਤਾ ਲੱਗੂਗਾ ਜੀ।
ਜੀ, ਜਿਵੇਂ ਕਿ ਤੁਹਾਨੂੰ ਪਤਾ, ਹੁਣੇ ਇਨਫੋਰਮੇਸ਼ਨ ਮਿਲੀ ਹੈ, ਇੱਕ ਵਿਸ਼ਾਲ ਨਾਮ ਦਾ ਬੰਦਾ ਹੈ, ਐਚਓਡੀ ਹੈ, ਮਾਰੂਤੀ ਸੁਜ਼ੂਕੀ 'ਚ ਕੰਮ ਕਰਦੇ ਆ। ਇਹ ਮੋਟਰਸਾਈਕਲ ਤੇ ਆ ਰਹੇ ਸੀਗੇ, ਨਾਲ ਇਹਨਾਂ ਦੇ ਇੱਕ ਬੰਦਾ ਹੋਰ ਸੀ ਜਿਹੜਾ ਚਲਾ ਰਿਹਾ ਸੀ। ਇਹਨਾਂ ਨੂੰ ਪੰਜ ਨੌਜਵਾਨਾਂ ਨੇ ਰੋਕਿਆ, ਮੋਟਰਸਾਈਕਲ ਅੱਗੇ ਲਾ ਕੇ ਰੋਕਿਆ ਤੇ ਬਿਨਾਂ ਕਿਸੇ ਪ੍ਰੋਵੋਕੇਸ਼ਨ ਤੇ ਇਹਨਾਂ ਦੇ ਹਮਲਾ ਕਰਤਾ। ਇਹਨਾਂ ਦੇ ਇੱਕ ਸੱਟ ਹੈ ਤੇ ਬਸ ਅਸੀਂ ਉਹਨਾਂ ਦਾ ਬਿਆਨ ਲਿਖ ਕੇ ਤੇ ਪਰਚਾ ਦੇ ਕੇ ਕਾਰਵਾਈ ਸ਼ੁਰੂ ਕਰ ਰਹੇ ਹਾਂ।
ਸਰ, ਕੋਈ ਪਤਾ ਲੱਗਿਆ ਬੰਦਿਆਂ ਦਾ?
ਨਹੀਂ, ਹਜੇ ਤੱਕ ਤਾਂ ਤੁਹਾਨੂੰ ਵੀ ਪਤਾ ਵੀ ਇੰਜਰਡ ਵੀ ਥੋੜਾ ਜਿਹਾ ਸ਼ੌਕ 'ਚ ਹੈ।
ਤੇ ਸਰ, ਕਿੱਥੋਂ ਰਹਿਣ ਵਾਲਾ ਸੀ?
ਕੌਣ ਜੀ?
ਜਿਹੜਾ ਇੰਜਰਡ ਹੋਇਆ?
ਮੌਲੀ।
ਨਹੀਂ, ਮੋਹਾਲੀ।
ਮੌਲੀ, ਮੌਲੀ।
ਅੱਛਾ ਜੀ। ਸਰ, ਕੋਈ ਸੀਸੀਟੀਵੀ ਵਗੈਰਾ ਕੋਈ ਆਈ ਹੈ ਸਾਹਮਣੇ ਕੋਈ?
ਹਜੇ ਤਾਂ ਇੱਥੇ ਆਏ ਆ, ਪਰ ਪਹਿਲਾਂ ਐਫਆਈਆਰ ਦਰਜ ਕਰਦੇ ਆ, ਸਾਰਾ ਕੁਝ ਹੋਊਗਾ।
Welcome to Roopsi Beauty Saloon and Training Center. With latest technology, new trends and new styles. Specialist in bridal makeup with professional and certified beauty consultant. Best waterproof makeup, HD makeup, 3D makeup, air gun makeup, all types of skin treatments, all types of skin therapies, all types of facials, latest haircuts and hairstyle. Rebonding, smoothing, silk treatment, keratin treatments, hair color and hair highlighting, क्योंकि हम देते हैं आपकी पर्सनैलिटी को एक नया look. Roopsi Beauty Saloon and Training Institute, shop number 41, Guru Amardas Market, Khanna. Mobile 9876165695.